amrita pritam ਜੀ ਦੀ ਕਹਾਣੀ ਪੰਜ ਭੈਣਾਂ। ਇੱਕ ਵਿਸ਼ਾਲ ਦੇਸ਼ ਦੀ ਗੱਲ ਹੈ। ਇੱਕ ਦਿਨ ਠੰਡੇ ਬਲੌਰੀ ਪਾਣੀਆਂ ਨੇ ਜ਼ਿੰਦਗੀ ਦੇ ਖੂਬਸੂਰਤ ਅੰਗਾਂ ਨੂੰ ਮਲ-ਮਲ ਕੇ ਧੋਤਾ, ਫੁੱਲਾਂ ਨੇ ਰੱਜ-ਰੱਜ ਕੇ ਸੁਗੰਧੀ ਲਾਈ ਤੇ ਸੱਤਾਂ ਰੰਗਾਂ ਨੇ ਜ਼ਿੰਦਗੀ ਵਾਸਤੇ ਇੱਕ ਪੁਸ਼ਾਕ ਆਂਦੀ। ਸੂਰਜ ਨੇ ਆਪਣੀਆਂ ਕਿਰਨਾਂ ਨਾਲ ਫਲਾਂ ਵਿੱਚ ਰਸ ਪਾਇਆ ਤੇ ਜ਼ਿੰਦਗੀ ਨੇ ਆਪਣੀਆਂ ਅੱਖਾਂ ਵਿੱਚ ਇੱਕ ਰੱਜ ਭਰ ਕੇ ਪੌਣ ਨੂੰ ਆਖਿਆ, "ਮੈਂ ਸੁਣਿਆ ਏ ਸਦੀ ਦੀਆਂ ਪੰਜ ਧੀਆਂ ਨੇ, ਜਵਾਨ ਤੇ ਖੂਬਸੂਰਤ।" "ਹਾਂ, ਅੱਜ ਮੈਂ ਉਹਨਾਂ ਦੇ ਘਰ ਜਾਵਾਂਗੀ।" ਪੌਣ ਹੱਸ ਪਈ। "ਮੇਰੇ ਕੋਲ ਪੰਜ ਸੁਗਾਤਾਂ ਨੇ, ਇੱਕੋ ਜਿਹੀਆਂ ਕੀਮਤੀ। ਮੈਂ ਉਹਨਾਂ ਸਾਰੀਆਂ ਨੂੰ ਇੱਕ-ਇੱਕ ਸੌਗਾਤ ਦੇਵਾਂਗੀ। ਤੂੰ ਮੇਰੇ ਨਾਲ ਚੱਲੇਂਗੀ?" "ਜਿਵੇਂ ਤੂੰ ਆਖੇਂ। ਸਾਰਿਆਂ ਤੋਂ ਪਹਿਲਾਂ ਮੈਂ ਪੰਜ ਭੈਣਾਂ ਵਿੱਚੋਂ ਵੱਡੀ ਭੈਣ ਦੇ ਘਰ ਜਾਵਾਂਗੀ।" "ਚੰਗਾ, ਪਰ ਉਹਦੇ ਘਰ ਨੂੰ ਬਾਰੀਆਂ ਤੇ ਬੂਹੇ ਕੋਈ ਨਹੀਂ, ਸਿਰਫ਼ ਇੱਕੋ ਦਰਵਾਜ਼ਾ ਏ। ਉਹਦਾ ਮਰਦ ਬਾਹਰ ਜਾਂਦਾ ਏ ਤਾਂ ਜਾਂਦੀ ਵਾਰ ਉਹ ਦਰਵਾਜ਼ੇ ਨੂੰ ਬਾਹਰੋਂ ਦੀ ਲੋਹੇ ਦਾ ਜੰਦਰਾ ਮਾਰ ਜਾਂਦਾ ਏ। ਫਿਰ ਜਦੋਂ ਘਰ ਆਉਂਦਾ ਏ, ਉਹੀ ਜੰਦਰਾ ਬਾਹਰੋਂ ਖੋਲ੍ਹ ਕੇ ਉਹ ਘਰ ਦੇ ਅੰਦਰੋਂ ਮਾਰ ਲੈਂਦਾ ਏ। ਤੂੰ ਮੈਨੂੰ ਆਪਣੇ ਅੰਦਰ ਭਰ ਲੈ, ਇੱਕ ਖੁਸ਼ਬੂ ਵਾਂਕਰ ਮੈਂ ਤੇਰੇ ਨਾਲ ਉਹਦੇ ਘਰ ਚਲੀ ਜਾਵਾਂਗੀ।" "ਨਹੀਂ, ਨਹੀਂ, ਖੁਸ਼ਬੂਆਂ ਨਾਲ ਮੈਂ ਭਾਰੀ ਹੋ ਜਾਂਦੀ ਹਾਂ ਤੇ ਫਿਰ ਮੈਂ ਕਿਸੇ ਝੀਤ ਵਿੱਚੋਂ ਦੀ ਅੰਦਰ ਨਹੀਂ ਲੰਘ ਸਕਦੀ। ਜਿੰਨੇ ਚਿਰ ਵਿੱਚ ਮੈਂ ਕੰਧਾਂ ਨੂੰ ਲੰਘ-ਲੰਘ ਕੇ ਉਹਦੇ ਘਰ ਜਾਂਦੀ ਹਾਂ, ਓਨੇ ਚਿਰ ਵਿੱਚ ਮੇਰਾ ਵੀ ਅੰਗ-ਅੰਗ ਟੁੱਟਣ ਲੱਗ ਪੈਂਦਾ ਏ।" ਪੌਣ ਜ਼ਿੰਦਗੀ ਨੂੰ ਪੰਜਾਂ ਭੈਣਾਂ ਵਿੱਚੋਂ ਵੱਡੀ ਦੇ ਘਰ ਲੈ ਗਈ। ਐਸ ਵੱਡੀ ਦੀਵਾਰ ਉੱਤੇ ਬੜੀਆਂ ਤਸਵੀਰਾਂ ਬਣੀਆਂ ਹੋਈਆਂ ਨੇ, ਸੈਂਕੜੇ ਤਸਵੀਰਾਂ, ਹਜ਼ਾਰਾਂ ਤਸਵੀਰਾਂ। ਜ਼ਿੰਦਗੀ ਨੇ ਹੈਰਾਨ ਹੋ ਕੇ ਵੇਖਿਆ। "ਇਹ ਦੀਵਾਰ ਸਦੀਆਂ ਤੋਂ ਬਣੀ ਹੋਈ ਐ। ਜਦੋਂ ਘਰ ਦੀ ਕੋਈ ਇਸਤਰੀ ਇਹਨਾਂ ਮੁਹਾਠਾਂ ਨੂੰ ਲੰਘੇ ਬਿਨਾਂ ਇਸ ਘਰ ਵਿੱਚ ਮਰ ਜਾਂਦੀ ਐ, ਇਸ ਦੇਸ਼ ਦੇ ਲੋਕ ਉਹਦੀ ਤਸਵੀਰ ਇਸ ਦੀਵਾਰ ਉੱਤੇ ਬਣਾ ਦਿੰਦੇ ਨੇ। ਇਸ ਘਰ ਦੀ ਕੋਈ ਇਸਤਰੀ ਵੀ ਇਹਨਾਂ ਮੁਹਾਠਾਂ ਤੋਂ ਬਾਹਰ ਨਹੀਂ ਆਉਂਦੀ।" "ਨਹੀਂ ਜ਼ਿੰਦਗੀ, ਕਦੇ ਨਹੀਂ।" "ਇਹਨਾਂ ਦੀਵਾਰਾਂ ਦਾ ਕੀ ਨਾਂ ਏ?" "ਰਵਾਇਤਾਂ। ਕੋਈ ਕੁਲ ਦੀ ਰਿਵਾਇਤ ਐ, ਕੋਈ ਧਰਮ ਦੀ ਐ, ਕੋਈ ਸਮਾਜ ਦੀ ਰਿਵਾਇਤ ਐ। ਪਰ ਮੈਂ ਇਸ ਘਰ ਦੀ ਇਸਤਰੀ ਨੂੰ ਇੱਕ ਵਾਰ ਵੇਖਣਾ ਚਾਹੁੰਦੀ ਹਾਂ। ਸੂਰਜ ਦੀ ਕਿਰਨ ਨੇ ਵੀ ਕਦੇ ਇਸ ਘਰ ਦੀ ਇਸਤਰੀ ਨੂੰ ਨਹੀਂ ਵੇਖਿਆ, ਤੂੰ ਭਲਾ ਕਿਵੇਂ ਵੇਖੇਂਗੀ?" "ਪਰ ਇਹ 20ਵੀਂ ਸਦੀ ਏ ਪੌਣ, ਤੂੰ ਕਿਹੜੀ ਸਦੀ ਦੀਆਂ ਗੱਲਾਂ ਕਰਦੀ ਐਂ? ਇੱਥੇ ਸਦੀਆਂ ਘਰ ਦੇ ਬਾਹਰੋਂ ਦੀ ਲੰਘ ਜਾਂਦੀਆਂ ਨੇ ਤੇ ਭਾਵੇਂ 10 ਸਦੀਆਂ ਇੱਧਰ-ਉੱਧਰ ਹੋ ਜਾਣ, ਇਸ ਘਰ ਵਿੱਚ ਰਹਿਣ ਵਾਲਿਆਂ ਨੂੰ ਕੋਈ ਫ਼ਰਕ ਨਹੀਂ ਪੈਂਦਾ। ਮੈਂ ਉਹਦੇ ਵਾਸਤੇ ਸੌਗਾਤ ਲਿਆਂਦੀ ਐ। ਤੇਰੀ ਸੌਗਾਤ ਜੇ ਉਹਦੇ ਤੱਕ ਪਹੁੰਚ ਵੀ ਜਾਏ ਤਾਂ ਉਹ ਕਦੇ ਹੱਥ ਨਹੀਂ ਲਾਏਗੀ।" "ਕਿਉਂ?" "ਕਿਉਂਕਿ ਦੁਨੀਆਂ ਦੀਆਂ ਸਭ ਚੀਜ਼ਾਂ ਉਹਦੇ ਲਈ ਵਰਜਿਤ ਨੇ।" "ਉਹ ਮੇਰੀ ਆਵਾਜ਼ ਨਹੀਂ ਸੁਣੇਗੀ?" "ਨਹੀਂ, ਉਹਦੇ ਕੰਨਾਂ ਲਈ ਇਸ ਦੀਵਾਰ ਦੇ ਬਾਹਰੋਂ ਆਉਣ ਵਾਲੀਆਂ ਸਭ ਆਵਾਜ਼ਾਂ ਮਨ੍ਹਾ ਨੇ।"
ਤੂੰ ਕੀ ਗੱਲਾਂ ਕਰਦੀ ਏਂ ਪੌਣ? ਆਖ਼ਰ ਉਹ ਜਵਾਨ ਐ। ਤੂੰ ਵਰ੍ਹਿਆਂ ਦਾ ਹਿਸਾਬ ਲਾਉਂਦੀ ਹੋਵੇਂਗੀ। ਜ਼ਿੰਦਗੀ। ਪਰ ਇਸ ਘਰ ਦੀ ਔਰਤ ਕਦੇ ਜਵਾਨ ਨਹੀਂ ਹੁੰਦੀ। ਜਦੋਂ ਉਹ ਬਾਲੜੀ ਹੁੰਦੀ ਐ, ਉਦੋਂ ਹੀ ਉਹਦੇ ਉੱਤੇ ਬੁਢੇਪਾ ਆ ਜਾਂਦਾ ਏ। ਜ਼ਿੰਦਗੀ ਦੇ ਪੈਰਾਂ ਵਿੱਚ ਇੱਕ ਕੰਬਣੀ ਆਈ ਤੇ ਉਹ ਹਾਰੀ ਹੋਈ, ਸਹਿਮੀ ਹੋਈ ਅਗਾਂਹ ਤੁਰ ਪਈ। "ਇਹ ਧੀ ਇਸ ਸਦੀ ਦੀ ਦੂਸਰੀ ਧੀ ਐ," ਪੌਣ ਨੇ ਆਖਿਆ। "ਕਿਹੜੀ?" "ਉਹ ਸਾਹਮਣੇ ਰੇਲ ਦੀ ਪਟੜੀ ਉੱਤੇ ਕੋਲੇ ਚੁਣਦੀ ਪਈ ਐ।" ਇੱਕ 30 ਕੁ ਵਰ੍ਹਿਆਂ ਦੀ ਇਸਤਰੀ ਨੇ ਖੱਬੇ ਹੱਥ ਨਾਲ ਵੱਖੀ ਤੋਂ ਪਾਟੀ ਹੋਈ ਕਮੀਜ਼ ਨੂੰ ਦੁਪੱਟੇ ਦੇ ਪੱਲੇ ਨਾਲ ਕੱਜਿਆ ਤੇ ਸੱਜੇ ਹੱਥ ਨਾਲ ਪੱਛੀ ਵਿੱਚ ਕੋਲਿਆਂ ਦੀ ਮੁੱਠ ਪਾ ਕੇ ਕੋਈ 10 ਕੁ ਗਜ਼ਾਂ ਦੀ ਵਿੱਥ ਉੱਤੇ ਪਈ ਹੋਈ ਆਪਣੀ ਕੁੜੀ ਨੂੰ ਵੇਖਿਆ। ਉਹਦੇ ਰੋਣ ਦੀ ਆਵਾਜ਼ ਹੁਣ ਹੋਰ ਤਿੱਖੀ ਹੋ ਗਈ ਸੀ। ਇਸਤਰੀ ਨੇ ਪੱਛੀ ਨੂੰ ਇੱਕ ਪਾਸੇ ਰੱਖ ਦਿੱਤਾ ਤੇ ਕੁੜੀ ਨੂੰ ਆਪਣੀ ਝੋਲੀ ਵਿੱਚ ਲੈ ਲਿਆ। ਕੁੜੀ ਨੇ ਮਾਂ ਦੀ ਛਾਤੀ ਨਾਲ ਕਈ ਵਾਰ ਮੂੰਹ ਮਾਰਿਆ, ਪਰ ਉਹਨੂੰ ਦੁੱਧ ਦਾ ਭੁਲੇਖਾ ਨਾ ਪੈ ਸਕਿਆ ਤੇ ਉਹ ਫਿਰ ਡਡਿਆ ਕੇ ਰੋ ਪਈ। ਜ਼ਿੰਦਗੀ ਨੇ ਕੋਲ ਜਾ ਕੇ ਆਵਾਜ਼ ਦਿੱਤੀ, "ਭੈਣ।" ਇਸਤਰੀ ਨੇ ਖ਼ੌਰੇ ਸੁਣੀ ਨਾ। ਜ਼ਿੰਦਗੀ ਹੋਰ ਨੇੜੇ ਹੋਈ ਤੇ ਫਿਰ ਆਖਿਆ, "ਭੈਣ।" ਇਸਤਰੀ ਨੇ ਉਪਰੀਆਂ ਅੱਖਾਂ ਨਾਲ ਇੱਕ ਵਾਰੀ ਵੇਖਿਆ ਤੇ ਫਿਰ ਧਿਆਨ ਪਰ੍ਹੇ ਕਰ ਲਿਆ, ਜਿਵੇਂ ਉਸਨੇ ਸੋਚਿਆ ਹੋਵੇ ਕਿ ਆਵਾਜ਼ ਕਿਸੇ ਹੋਰ ਨੂੰ ਪਈ ਹੋਣੀ ਐ। ਜ਼ਿੰਦਗੀ ਦੇ ਹੋਠ ਜਿਵੇਂ ਤੜਫ਼ ਗਏ। "ਮੇਰੀ ਭੈਣ।" ਇਸਤਰੀ ਨੇ ਫਿਰ ਉਹਦੇ ਵੱਲ ਦੇਖਿਆ ਤੇ ਓਪਰੇ ਜਿਹੇ ਦਿਲ ਨਾਲ ਪੁੱਛਿਆ, "ਤੂੰ ਕੌਣ ਐਂ?" "ਮੈਨੂੰ ਜ਼ਿੰਦਗੀ ਆਖਦੇ ਨੇ।" ਇਸਤਰੀ ਨੇ ਫਿਰ ਆਪਣਾ ਧਿਆਨ ਰੋਂਦੀ ਕੁੜੀ ਵੱਲ ਕਰ ਲਿਆ, ਜਿਵੇਂ ਰਾਹ ਜਾਂਦਿਆਂ ਦੀਆਂ ਗੱਲਾਂ ਨਾਲ ਉਹਦਾ ਕੀ ਵਾਸਤਾ। "ਮੈਂ ਤੇਰੇ ਦੇਸ਼ ਆਈ ਹਾਂ, ਤੇਰੇ ਸ਼ਹਿਰ, ਤੇਰੇ ਘਰ।" ਦੇਸ, ਸ਼ਹਿਰ ਤੇ ਘਰ ਵਾਲੀ ਗੱਲ ਜਿਵੇਂ ਇਸਤਰੀ ਨੂੰ ਸਮਝ ਨਾ ਲੱਗੀ। "ਅੱਜ ਮੈਂ ਤੇਰੇ ਘਰ ਰਵਾਂਗੀ।" ਇਸਤਰੀ ਨੇ ਗੁੱਸੇ ਨਾਲ ਜ਼ਿੰਦਗੀ ਦੇ ਮੂੰਹ ਵੱਲ ਵੇਖਿਆ, ਜਿਵੇਂ ਜ਼ਿੰਦਗੀ ਨੂੰ ਅਜਿਹਾ ਮਖੌਲ ਨਹੀਂ ਸੀ ਕਰਨਾ ਚਾਹੀਦਾ। "ਤੂੰ ਕੁੜੀ ਨੂੰ ਦੁੱਧ ਕਿਉਂ ਨਹੀਂ ਦੇਂਦੀ? ਵਿਚਾਰੀ ਰੋਂਦੀ ਪਈ ਐ।" ਇਸਤਰੀ ਨੇ ਇੱਕ ਵਾਰ ਆਪਣੇ ਸੁੱਕੇ ਹੋਏ ਪਿੰਡੇ ਵੱਲ ਵੇਖਿਆ, ਦੂਸਰੀ ਵਾਰ ਕੁੜੀ ਦੇ ਰੋਂਦੇ ਮੂੰਹ ਵੱਲ, ਤੇ ਫਿਰ ਉਸਨੂੰ ਸਮਝ ਨਾ ਲੱਗੀ ਕਿ ਇਸ ਸਵਾਲ ਦਾ ਕੀ ਮਤਲਬ ਸੀ। ਭਲਾ ਜੇ ਉਹਦੇ ਕੋਲ ਦੁੱਧ ਹੁੰਦਾ ਤਾਂ ਉਹ ਕੁੜੀ ਨੂੰ ਨਾ ਦੇਂਦੀ? "ਤੇਰੀ ਘਰ ਕਿੱਡੀ ਕੁ ਦੂਰ ਐ?" "ਐਸ ਗੰਦੇ ਨਾਲੇ ਦੇ ਪਾਰ।" "ਮੈਂ ਤੇਰੇ ਨਾਲ ਚੱਲਾਂਗੀ।" "ਪਰ ਉੱਥੇ ਘਰ ਕੋਈ ਨਹੀਂ, ਕਾਨਿਆਂ ਦਾ ਇੱਕ ਛੱਪਰ ਐ।" "ਉੱਥੇ ਹੀ ਸਹੀ।" "ਪਰ ਉੱਥੇ ਮੰਜੀ ਕੋਈ ਨਹੀਂ, ਸਿਰਫ਼ ਦੋ ਬੋਰੀਆਂ ਨੇ।" "ਤੇਰਾ ਪਤੀ?" "ਉਹ ਬੀਮਾਰ ਐ।" "ਕੰਮ ਕੀ ਕਰਦਾ ਏ?" "ਕਾਰਖ਼ਾਨੇ ਵਿੱਚ ਮਜ਼ਦੂਰ ਹੁੰਦਾ ਸੀ, ਪਰ ਪਿਛਲੇ ਵਰ੍ਹੇ ਜਦੋਂ ਛਾਂਟੀ ਹੋਈ ਸੀ, ਉਹ ਕੱਢਿਆ ਗਿਆ ਸੀ।" "ਤੇ ਫੇਰ?" "ਉਹਨੂੰ ਵਰ੍ਹਾ ਹੋ ਗਿਆ ਏ ਤਾਪ ਚੜ੍ਹਦਿਆਂ।" "ਇਹ ਇੱਕੋ ਤੇਰੀ ਕੁੜੀ ਐ?" "ਇੱਕ ਮੇਰਾ ਮੁੰਡਾ ਵੀ ਐ, ਪਰ।" "ਉਹ ਕਿੱਥੇ ਵੈ?" "ਇੱਕ ਦਿਨ ਉਹ ਭੁੱਖਾ ਸੀ, ਉਸਨੇ ਇੱਕ ਅਮੀਰ ਆਦਮੀ ਦੀ ਮੋਟਰ ਵਿੱਚੋਂ ਸੇਬ ਚੁਰਾ ਲਿਆ ਸੀ। ਪੁਲਿਸ ਵਾਲਿਆਂ ਨੇ ਉਹਨੂੰ ਜੇਲ੍ਹ ਵਿੱਚ ਦੇ ਦਿੱਤਾ ਏ।" "ਮੈਂ ਤੇਰੇ ਘਰ ਵੱਲ ਚੱਲਾਂ, ਪਰ ਤੂੰ ਕੌਣ ਐਂ?" "ਮੈਨੂੰ ਜ਼ਿੰਦਗੀ ਆਖਦੇ ਨੇ।" "ਮੈਂ ਤੇ ਕਦੇ ਤੇਰਾ ਨਾਂ ਨਹੀਂ ਸੁਣਿਆ।" "ਕਦੇ-ਕਦੇ ਛੋਟਿਆਂ ਹੁੰਦਿਆਂ ਤੂੰ ਕਹਾਣੀ ਸੁਣਦੀ ਹੋਵੇਂਗੀ।"
ਮੇਰੀ ਮਾਂ ਨੂੰ ਬੜੀਆਂ ਕਹਾਣੀਆਂ ਆਉਂਦੀਆਂ ਸਨ। ਮੇਰਾ ਪਿਓ ਕਿਰਸਾਨ ਸੀ, ਪਰ ਉਹ ਉਹਨਾਂ ਕਿਰਸਾਨਾਂ ਵਿੱਚੋਂ ਸੀ ਜਿਨ੍ਹਾਂ ਕੋਲ ਆਪਣੀ ਜ਼ਮੀਨ ਕੋਈ ਨਹੀਂ ਹੁੰਦੀ। ਮੇਰੀ ਵੱਡੀ ਭੈਣ ਦੇ ਵਿਆਹ ਵੇਲੇ ਅਸੀਂ ਕਰਜ਼ਾ ਲਿਆ ਸੀ ਤੇ ਫਿਰ ਸਾਡੇ ਕੋਲੋਂ ਮੋੜ ਨਹੀਂ ਸੀ ਹੋਇਆ। ਸ਼ਾਹੂਕਾਰ ਨੇ ਸਾਡਾ ਮਾਲ ਡੰਗਰ ਖੋਹ ਲਿਆ ਸੀ ਤੇ ਮੇਰਾ ਪਿਓ ਕਿਧਰੇ ਦੂਰ ਖੱਟਣ ਟੁਰ ਗਿਆ ਸੀ। ਮੇਰੀ ਮਾਂ ਨੂੰ ਰਾਤੀਂ ਨੀਂਦਰ ਨਹੀਂ ਸੀ। ਜਿੰਨਾਂ ਦੀਆਂ, ਭੂਤਾਂ ਦੀਆਂ, ਦਿਓਆਂ ਦੀਆਂ, ਪਰ ਮੈਂ ਤੇਰਾ ਨਾਂ ਕਦੇ ਨਹੀਂ ਸੀ ਸੁਣਿਆ। ਫਿਰ ਤੇਰਾ ਪਿਓ ਕੀ ਖੱਟ ਕੇ ਲਿਆਇਆ ਸੀ? ਮੇਰੀ ਮਾਂ ਆਖਦੀ ਹੁੰਦੀ ਸੀ ਕਿ ਜਦੋਂ ਉਹ ਆਵੇਗਾ, ਬੜਾ ਸੋਨਾ ਲਿਆਵੇਗਾ, ਪਰ ਉਹ ਕਦੀ ਆਇਆ ਹੀ ਨਾ ਮੁੜ ਕੇ। ਤੇ ਫੇਰ? ਇਸਤਰੀ ਨੇ ਠਠੰਬਰ ਕੇ ਆਖਿਆ, ਪਰ ਤੂੰ ਕੀ ਲੈਣਾ ਏ ਮੇਰੇ ਘਰ ਜਾ ਕੇ? ਮੈਂ। ਜ਼ਿੰਦਗੀ ਕੋਲੋਂ ਹੋਰ ਕੁਝ ਨਾ ਆਖਣ ਹੋਇਆ। ਇਸਤਰੀ ਕੋਲਿਆਂ ਦੀ ਪੱਛੀ ਫੜ ਕੇ ਉੱਠ ਪਈ। ਮੈਂ ਤੇਰੇ ਜੋਗੀ ਸੌਗਾਤ ਲਿਆਈ ਐਂ। ਜ਼ਿੰਦਗੀ ਨੇ ਰੰਗਾਂ ਤੇ ਸੁਗੰਧਾਂ ਦੀ ਇੱਕ ਪਟਾਰੀ ਇਸਤਰੀ ਦੇ ਸਾਹਮਣੇ ਰੱਖੀ। ਨਾ ਭੈਣ, ਇਹ ਤੂੰ ਆਪਣੇ ਕੋਲ ਹੀ ਰੱਖ। ਇਸਤਰੀ ਨੇ ਜਿਵੇਂ ਤ੍ਰਹਿ ਕੇ ਅੱਖਾਂ ਪਰ੍ਹੇ ਕਰ ਲਈਆਂ। ਮੈਂ ਤੇਰੇ ਜੋਗੀ ਲਿਆਈ ਐਂ। ਨਾ ਭੈਣ, ਕੱਲ੍ਹ ਪੁਲਿਸ ਵਾਲੇ ਆਖਣਗੇ ਤੂੰ ਕਿਸੇ ਦੀ ਚੋਰੀ ਕਰ ਲਈ ਐ। ਇਸਤਰੀ ਛੇਤੀ-ਛੇਤੀ ਆਪਣੇ ਘਰ ਵੱਲ ਮੁੜੀ, ਪਰ ਥੋੜ੍ਹੀ ਜਿਹੀ ਦੂਰ ਜਾ ਕੇ ਜਦੋਂ ਉਸ ਨੇ ਵੇਖਿਆ ਕਿ ਜ਼ਿੰਦਗੀ ਅਜੇ ਵੀ ਉਸ ਦੇ ਪਿੱਛੇ-ਪਿੱਛੇ ਆਉਂਦੀ ਪਈ ਹੈ, ਤਾਂ ਉਹ ਡਰ ਕੇ ਖਲੋ ਗਈ। ਤੂੰ ਮੁੜ ਜਾ ਭੈਣ, ਮੇਰੇ ਨਾਲ ਨਾ ਆ। ਮੈਨੂੰ ਬੇਗਾਨਿਆਂ ਤੋਂ ਬੜਾ ਡਰ ਲੱਗਦਾ ਏ। ਅੱਗੇ ਵੀ ਇੱਕ ਵਾਰੀ ਇੱਕ ਵਾਰੀ ਇੱਕ ਜਵਾਨ ਜਿਹਾ ਸ਼ਹਿਰੀਆ ਆਇਆ ਸੀ, ਆਖਦਾ ਸੀ ਮੈਂ ਤੇਰੇ ਘਰ ਵਾਲੇ ਨੂੰ ਕੰਮ 'ਤੇ ਲਾ ਦਿਆਂਗਾ ਤੇ ਨਾਲੇ ਤੇਰੇ ਮੁੰਡੇ ਨੂੰ ਜੇਲ੍ਹੋਂ ਛੁਡਾ ਦਿਆਂਗਾ। ਮੈਂ ਗੁਆਂਢੀਆਂ ਤੋਂ ਆਟਾ ਮੰਗ ਕੇ ਉਹਦੇ ਲਈ ਰੋਟੀ ਪਕਾਈ ਤੇ ਜਦੋਂ ਮੈਂ ਆਪਣੇ ਮੁੰਡੇ ਨੂੰ ਵੇਖਣ ਲਈ ਉਹਦੇ ਨਾਲ ਸ਼ਹਿਰ ਗਈ, ਰਾਹ ਵਿੱਚ ਉਹ। ਇਸਤਰੀ ਦਾ ਅੰਗ-ਅੰਗ ਬਲ ਉੱਠਿਆ ਤੇ ਵਾਹੋ-ਦਾਹੀ ਉੱਥੋਂ ਦੌੜ ਪਈ। ਜ਼ਿੰਦਗੀ ਦੀ ਅੱਖ ਵਿੱਚ ਛਲਕਦੇ ਅੱਥਰੂ ਨੂੰ ਪੌਣ ਨੇ ਆਪਣੀ ਤਲੀ ਨਾਲ ਪੂੰਝਿਆ। ਚੱਲ, ਮੈਂ ਤੈਨੂੰ ਤੀਸਰੀ ਭੈਣ ਦੇ ਘਰ ਲੈ ਚੱਲਾਂ। ਤੇ ਜ਼ਿੰਦਗੀ ਜਦੋਂ ਇੱਕ ਮਹਿਲ ਵਰਗੇ ਘਰ ਅੱਗੋਂ ਲੰਘੀ ਤਾਂ ਪੌਣ ਨੇ ਹੌਲੇ ਜਿਹੇ ਉਹਦੇ ਕੰਨ ਵਿੱਚ ਆਖਿਆ, ਇਹੋ ਘਰ ਐ ਉਸ ਦਾ। ਬੂਹੇ ਅੱਗੇ ਖਲੋਤੇ ਦਰਬਾਨ ਨੇ ਜ਼ਿੰਦਗੀ ਦਾ ਰਾਹ ਰੋਕ ਲਿਆ। ਫਿਰ ਦਾਸੀ ਨੇ ਹੱਥ ਸੁਨੇਹਾ ਭੇਜਿਆ। ਜ਼ਿੰਦਗੀ ਬਾਹਰ ਉਡੀਕਦੀ ਰਹੀ, ਉਡੀਕਦੀ ਰਹੀ ਤੇ ਫਿਰ ਜਦੋਂ ਉਸ ਨੂੰ ਅੰਦਰ ਜਾਣ ਦਾ ਇਸ਼ਾਰਾ ਹੋਇਆ, ਉਹ ਉਸ ਦਾਸੀ ਦੇ ਪਿੱਛੇ-ਪਿੱਛੇ ਕੱਚ ਦੇ ਕਈ ਬੂਹਿਆਂ ਨੂੰ ਲੰਘਦੀ ਤੇ ਰੇਸ਼ਮ ਦੇ ਕਈ ਪਰਦਿਆਂ ਨੂੰ ਚੁੱਕਦੀ ਖ਼ਾਸ ਕਮਰੇ ਵਿੱਚ ਪਹੁੰਚੀ। ਚਿੱਟੇ ਸੰਗਮਰਮਰ ਦਾ ਇੱਕ ਔਰਤ ਦਾ ਬੁੱਤ ਕਮਰੇ ਦੀ ਇੱਕ ਗੁੱਠੇ ਖਲੋਤਾ ਹੋਇਆ ਸੀ। ਪਾਣੀ ਦੀ ਫੁਹਾਰ ਉਸ ਦੇ ਪਿੰਡੇ ਨੂੰ ਢੱਕਦੀ ਪਈ ਸੀ। ਚਿੱਟੇ ਸੰਗਮਰਮਰ ਜਿਹੀ ਇੱਕ ਔਰਤ ਦਾ ਬੁੱਤ ਇੱਕ ਨਰਮ ਕੁਰਸੀ ਉੱਤੇ ਪਿਆ ਹੋਇਆ ਸੀ। ਸਿਲਕ ਦੀਆਂ ਤਾਰਾਂ ਉਸ ਦੇ ਪਿੰਡੇ ਨੂੰ ਕੱਜਣ ਦਾ ਯਤਨ ਕਰ ਰਹੀਆਂ ਸਨ। ਔਰਤ ਦੇ ਖਲੋਤੇ ਹੋਏ ਬੁੱਤ ਵਿੱਚੋਂ ਆਵਾਜ਼ ਕੋਈ ਨਾ ਆਈ, ਪਰ ਔਰਤ ਦੇ ਬੈਠੇ ਹੋਏ ਬੁੱਤ ਵਿੱਚੋਂ ਆਵਾਜ਼ ਆਈ, ਤੂੰ ਕੌਣ ਐਂ? ਮੈਂ ਪਛਾਣਿਆ ਨਹੀਂ।
ਜ਼ਿੰਦਗੀ ਨੇ ਤ੍ਰਭਕ ਕੇ ਚਾਰੇ ਪਾਸੇ ਵੇਖਿਆ, ਪਰ ਉੱਥੇ ਕੋਈ ਇਸਤਰੀ ਨਹੀਂ ਸੀ। ਫਿਰ ਜ਼ਿੰਦਗੀ ਨੇ ਖਲੋਤੇ ਹੋਏ ਬੁੱਤ ਨੂੰ ਹੱਥ ਲਾਇਆ। ਉਹ ਪੱਥਰ ਵਰਗਾ ਸਖ਼ਤ ਸੀ। ਫਿਰ ਜ਼ਿੰਦਗੀ ਨੇ ਬੈਠੇ ਹੋਏ ਬੁੱਤ ਨੂੰ ਹੱਥ ਲਾਇਆ। ਉਹ ਰਬੜ ਵਰਗਾ ਕੂਲਾ ਸੀ। "ਮੈਨੂੰ ਜ਼ਿੰਦਗੀ ਆਖਦੇ ਨੇ। ਮੈਨੂੰ ਯਾਦ ਨਹੀਂ ਪੈਂਦਾ, ਪਰ ਇਹ ਤਾਂ ਕਿਤੇ ਸੁਣਿਆ ਹੋਇਆ ਲੱਗਦਾ ਏ। ਸ਼ਾਇਦ ਛੋਟੇ ਹੁੰਦਿਆਂ ਕਿਸੇ ਕਿਤਾਬ ਵਿੱਚ ਪੜ੍ਹਿਆ ਸੀ।" "ਕਿਤਾਬ ਵਿੱਚ?" "ਹਾਂ, ਮੈਨੂੰ ਯਾਦ ਆ ਗਿਆ ਏ। ਮੇਰੇ ਨਾਲ ਇੱਕ ਲੜਕਾ ਪੜ੍ਹਦਾ ਹੁੰਦਾ ਸੀ। ਉਹ ਗੀਤ ਲਿਖਦਾ ਹੁੰਦਾ ਸੀ। ਇੱਕ ਵਾਰ ਉਸ ਨੇ ਮੈਨੂੰ ਆਪਣੇ ਗੀਤਾਂ ਦੀ ਕਾਪੀ ਦਿੱਤੀ ਸੀ। ਉਹਦੇ ਵਿੱਚ ਇਹ ਨਾਂ ਆਉਂਦਾ ਸੀ।" "ਉਹ ਹੁਣ ਕਿੱਥੇ ਰਹਿੰਦਾ ਏ?" "ਗਰੀਬ ਜਿਹਾ ਲੜਕਾ ਸੀ, ਪਤਾ ਨਹੀਂ ਕਿੱਥੇ ਰਹਿੰਦਾ ਏ।" "ਤੇ ਉਹਦੀ ਕਾਪੀ?" "ਮੈਂ ਇਸ ਨਵੀਂ ਕੋਠੀ ਵਿੱਚ ਆਉਣ ਲੱਗਿਆਂ ਪੁਰਾਣਾ ਸਾਮਾਨ ਨਾਲ ਨਹੀਂ ਲਿਆਂਦਾ। ਅਸਾਂ ਇਹ ਸਾਰਾ ਸਾਮਾਨ ਨਵਾਂ ਖ਼ਰੀਦਿਆ ਏ।" "ਬਹੁਤ ਮਹਿੰਗਾ ਖ਼ਰੀਦਿਆ ਏ?" "ਮੇਰਾ ਪਤੀ ਮੁਲਕ ਦਾ ਬਹੁਤ ਵੱਡਾ ਆਦਮੀ ਏ। ਐਤਕੀਂ ਦੀਆਂ ਚੋਣਾਂ ਵਿੱਚ ਵੀ ਮੈਨੂੰ ਉਮੀਦ ਏ ਉਹ ਫੇਰ ਵੱਡਾ ਆਦਮੀ ਚੁਣਿਆ ਜਾਵੇਗਾ। ਅਸੀਂ ਜਦੋਂ ਚਾਹੀਏ ਇਹੋ ਜਿਹਾ ਤੇ ਇਸ ਤੋਂ ਵੀ ਮਹਿੰਗਾ ਚੰਗਾ ਸਾਮਾਨ ਖ਼ਰੀਦ ਸਕਦੇ ਆਂ।" ਰਬੜ ਵਰਗੀ ਕੂਲੀ ਇਸਤਰੀ ਦੇ ਬੁੱਤ ਨੇ ਮੇਜ਼ ਉੱਤੇ ਪਏ ਹੋਏ ਫਲਾਂ ਨੂੰ ਜ਼ਿੰਦਗੀ ਦੇ ਅੱਗੇ ਰੱਖਿਆ। ਫਲਾਂ ਨੂੰ ਹੱਥ ਲਾਂਦਿਆਂ ਹੀ ਜ਼ਿੰਦਗੀ ਨੂੰ ਇੱਕ ਹਵਾੜ ਆਈ। "ਮੈਂ ਹੁਣੇ ਹੀ ਕਾਮਿਆਂ ਕੋਲੋਂ ਤਾਜ਼ੇ ਫਲ ਤੁੜਵਾਏ ਨੇ। ਦਾਸੀ ਨੇ ਸ਼ਾਇਦ ਧੋਤੇ ਨਹੀਂ। ਕਾਮਿਆਂ ਦੇ ਹੱਥਾਂ ਦੀ ਹਵਾੜ ਆਉਂਦੀ ਹੋਵੇਗੀ। ਅੱਜ ਗਰਮੀ ਨਹੀਂ, ਮੇਰੀ ਤਬੀਅਤ ਕੁਝ ਠੀਕ ਨਹੀਂ ਅੱਜ। ਜੇ ਤੈਨੂੰ ਚੰਗਾ ਲੱਗੇ, ਮੈਂ ਤੈਨੂੰ ਬਾਹਰ ਖੁੱਲ੍ਹੀ ਤੇ ਠੰਡੀ ਹਵਾ ਵਿੱਚ ਲੈ ਚੱਲਦੀ ਆਂ।" ਜ਼ਿੰਦਗੀ ਨੇ ਇੱਕ ਸਾਹ ਭਰ ਕੇ ਆਖਿਆ। "ਨਹੀਂ, ਨਹੀਂ, ਇਸ ਤਰ੍ਹਾਂ ਮੈਂ ਬਾਹਰ ਨਹੀਂ ਜਾ ਸਕਦੀ। ਆਪਣੀ ਸ਼੍ਰੇਣੀ ਤੋਂ ਬਾਹਰ ਦੇ ਲੋਕਾਂ ਵਿੱਚ ਤੁਰਿਆਂ ਬੈਠਿਆਂ ਸਾਡੀ ਇੱਜ਼ਤ ਨਹੀਂ ਰਹਿੰਦੀ। ਅਸਲ ਵਿੱਚ ਜਦੋਂ ਮੇਰਾ ਆਪਰੇਸ਼ਨ ਹੋਇਆ ਸੀ, ਕੁਝ ਕਸਰ ਰਹਿ ਗਈ ਸੀ। ਕਦੇ-ਕਦੇ ਮੈਨੂੰ ਦਰਦ ਹੁੰਦੀ ਐ।" ਜ਼ਿੰਦਗੀ ਨੇ ਉੱਠ ਕੇ ਉਸ ਰਬੜ ਵਰਗੀ ਕੂਲੀ ਇਸਤਰੀ ਦੀ ਬਾਂਹ ਵੇਖੀ ਤੇ ਫਿਰ ਉਹਦੇ ਪਿੰਡੇ ਉੱਤੇ ਹੱਥ ਰੱਖਿਆ। "ਤੇਰਾ ਦਿਲ ਕਿਉਂ ਨਹੀਂ ਧੜਕਦਾ? ਪੱਥਰ ਵਾਂਗ ਚੁੱਪ ਤੇ ਠੰਡਾ ਏ। ਇੱਥੇ ਹੀ ਤਾਂ ਨੁਕਸ ਰਹਿ ਗਿਆ ਏ। ਮੇਰਾ ਪਤੀ ਆਖਦਾ ਏ, ਹੁਣ ਅਸੀਂ ਕਿਸੇ ਬਾਹਰਲੇ ਮੁਲਕ ਜਾਵਾਂਗੇ, ਸ਼ਾਇਦ ਅਮਰੀਕਾ। ਉੱਥੇ ਦੇ ਡਾਕਟਰ ਬੜੇ ਸਿਆਣੇ ਨੇ, ਮੇਰਾ ਆਪਰੇਸ਼ਨ ਫੇਰ ਹੋਵੇਗਾ।" "ਕਾਹਦਾ ਆਪਰੇਸ਼ਨ?" "ਜਦੋਂ ਕੋਈ ਕੁੜੀ ਵੱਡੇ ਘਰ ਵਿੱਚ ਵਿਆਹੀ ਆਉਂਦੀ ਐ, ਵਿਆਹ ਦੀ ਪਹਿਲੀ ਰਾਤ ਨੂੰ ਮੁਲਕ ਦੇ ਸਿਆਣੇ ਡਾਕਟਰ ਉਹਦਾ ਆਪਰੇਸ਼ਨ ਕਰਦੇ ਨੇ। ਇਹ ਵੱਡਿਆਂ ਘਰਾਂ ਦੀ ਰੀਤ ਹੁੰਦੀ ਐ।" "ਹਾਂ, ਤੇ ਉਸ ਕੁੜੀ ਦੇ ਪਿੰਡੇ ਨੂੰ ਚੀਰ ਕੇ ਉਸਦਾ ਦਿਲ ਬਾਹਰ ਕੱਢ ਲੈਂਦੇ ਨੇ। ਉਸ ਦੀ ਥਾਵੇਂ ਸੋਨੇ ਦੀ ਇੱਕ ਸਿੱਲ੍ਹ ਧਰਦੇ ਨੇ। ਬੜੀ ਖ਼ੂਬਸੂਰਤ, ਬੜੀ ਮਹਿੰਗੀ ਹੁੰਦੀ ਐ। ਮੇਰੇ ਆਪਰੇਸ਼ਨ ਵਿੱਚ ਥੋੜ੍ਹੀ ਜਿਹੀ ਕਸਰ ਰਹਿ ਗਈ ਸੀ। ਕਦੇ-ਕਦੇ ਤਰਾਟ ਜਿਹੀ ਪੈਂਦੀ ਐ। ਇਹਨਾਂ ਚੋਣਾਂ ਵਿੱਚ ਜੇ ਮੇਰਾ ਪਤੀ ਜਿੱਤ ਗਿਆ ਤਾਂ ਅਸੀਂ ਅਗਲੇ ਮਹੀਨੇ ਹਵਾਈ ਜਹਾਜ਼ ਵਿੱਚ ਬਾਹਰ ਜਾਵਾਂਗੇ। ਫਿਰ ਮੇਰਾ ਆਪਰੇਸ਼ਨ ਹੋਵੇਗਾ ਤੇ ਮੈਂ ਬਿਲਕੁਲ ਠੀਕ ਹੋ ਜਾਵਾਂਗੀ। ਮੈਂ ਤੇਰੇ ਲਈ ਇੱਕ ਸੌਗਾਤ ਲਿਆਂਦੀ ਐ।" "ਨਹੀਂ, ਨਹੀਂ, ਮੇਰੇ ਪਤੀ ਨੇ ਆਖਿਆ ਏ ਅੱਜ-ਕੱਲ੍ਹ ਕਿਸੇ ਕੋਲੋਂ ਕੋਈ ਚੀਜ਼ ਨਹੀਂ ਲੈਣੀ।
ਚੋਣਾਂ ਨੇੜੇ ਆ ਰਹੀਆਂ ਨੇ, ਨਾਲੇ ਦੇਸ਼ ਦੀਆਂ ਵੱਡੀਆਂ ਮਿੱਲਾਂ ਵਿੱਚ ਸਾਡੀ ਪੱਤੀ ਹੁੰਦੀ ਐ। ਸਾਨੂੰ ਇਹ ਛੋਟੀਆਂ-ਛੋਟੀਆਂ ਚੀਜ਼ਾਂ ਲੈਣ ਦੀ ਕੀ ਲੋੜ ਐ? ਟੈਲੀਫ਼ੋਨ ਦੀ ਘੰਟੀ ਖੜਕੀ ਤੇ ਰਬੜ ਵਰਗੀ ਕੂਲੀ ਇਸਤਰੀ ਨੇ ਟੈਲੀਫ਼ੋਨ ਵਿੱਚ ਦੋ-ਤਿੰਨ ਮਿੰਟ ਗੱਲਾਂ ਕਰਕੇ ਕੋਲ ਬੈਠੀ ਜ਼ਿੰਦਗੀ ਨੂੰ ਆਖਿਆ, "ਭੈਣ, ਤੈਨੂੰ ਜੇ ਮੇਰੇ ਨਾਲ ਕੋਈ ਕੰਮ ਹੋਵੇ, ਫਿਰ ਕਦੇ ਆਵੀਂ। ਇਸ ਵੇਲੇ ਮੇਰਾ ਪਤੀ ਤੇ ਉਹਦੀ ਸਭਾ ਦੇ ਕੁਝ ਲੋਕ ਘਰ ਆ ਰਹੇ ਨੇ।" ਪੌਣ ਨੇ ਜ਼ਿੰਦਗੀ ਦਾ ਹੱਥ ਥੰਮਿਆ ਅਤੇ ਉਸ ਨੂੰ ਆਸਰਾ ਦੇ ਕੇ ਚੌਥੀ ਭੈਣ ਦੇ ਘਰ ਲੈ ਗਈ। ਬੜਾ ਸਧਾਰਨ ਘਰ ਸੀ, ਪਰ ਘਰ ਦੇ ਬੂਹੇ ਅੱਗੇ ਇੱਕ ਚਮਕਦੀ ਗੱਡੀ ਦਾ ਮੂੰਹ ਅੱਖਾਂ ਨੂੰ ਚੁੰਧਿਆਉਂਦਾ ਸੀ। ਤਰਕਾਲਾਂ ਪੈਣ ਵਾਲੀਆਂ ਸਨ। ਜ਼ਿੰਦਗੀ ਨੇ ਮੁਹਾਠਾਂ ਕੋਲ ਹੋ ਕੇ ਅੰਦਰ ਨੂੰ ਵੇਖਿਆ। 22-23 ਵਰ੍ਹਿਆਂ ਦੀ ਇੱਕ ਮੁਟਿਆਰ ਇੱਕ ਬਾਲ ਨੂੰ ਥਾਪੜ ਕੇ ਸੁਆਉਂਦੀ ਪਈ ਸੀ। ਕਮਰੇ ਦਾ ਸਾਰਾ ਸਾਮਾਨ ਮਸਾਂ ਗੁਜ਼ਾਰੇ ਜੋਗਾ ਸੀ, ਪਰ ਉਸ ਮੁਟਿਆਰ ਦੇ ਕੱਪੜੇ ਝਿਲ-ਮਿਲ ਕਰਦੇ ਸਨ। ਜ਼ਿੰਦਗੀ ਨੇ ਹੌਲੀ ਜਿਹੀ ਬੂਹੇ ਨੂੰ ਖੜਕਾਇਆ। "ਕੌਣ?" ਹੌਲੀ, ਮੁਟਿਆਰ ਦਹਿਲੀਜ਼ ਕੋਲ ਆਈ। "ਬੱਚਾ ਜਾਗ ਪਵੇਗਾ।" ਤੇ ਫਿਰ ਮੁਟਿਆਰ ਨੇ ਤ੍ਰਭਕ ਕੇ ਆਖਿਆ, "ਤੂੰ, ਤੂੰ?" ਤੇ ਉਹਦੇ ਬੋਲ ਲੜਖੜਾ ਗਏ। "ਮੈਨੂੰ ਜ਼ਿੰਦਗੀ ਆਖਦੇ ਨੇ।" "ਮੈਨੂੰ ਪਤਾ ਏ।" "ਤੈਨੂੰ ਪਤਾ ਏ? ਮੈਂ ਸਾਰੀ ਉਮਰ ਤੇਰੇ ਪਰਛਾਵਿਆਂ ਪਿੱਛੇ ਦੌੜਦੀ ਰਹੀ ਹਾਂ। ਹੁਣ ਮੈਂ ਹੱਫ ਲੱਥੀ ਹਾਂ। ਹੁਣ ਮੈਂ ਤੇਰਾ ਰਾਹ ਛੱਡ ਦਿੱਤਾ ਏ। ਤੂੰ ਚਲੀ ਜਾ, ਜਿੱਥੋਂ ਆਈ ਏਂ, ਉੱਥੇ ਮੁੜ ਜਾ। ਵੇਖਦੀ ਨਹੀਂ, ਮੇਰੇ ਬੂਹੇ ਅੱਗੇ ਹੁਣ ਸਰਾਪ ਦੀ ਇੱਕ ਲਕੀਰ ਪਈ ਹੋਈ ਐ। ਤੂੰ ਇਸ ਲਕੀਰ ਨੂੰ ਨਹੀਂ ਲੰਘ ਸਕਦੀ। ਤੂੰ ਇਸ ਲਕੀਰ ਨੂੰ ਨਹੀਂ ਮੇਟ ਸਕਦੀ। ਤੂੰ ਚਲੀ ਜਾ, ਤੂੰ ਚਲੀ ਜਾ।" ਮੁਟਿਆਰ ਸਾਹੋ-ਸਾਹੀ ਹੋ ਗਈ। "ਮੇਰੀ ਚੰਗੀ ਭੈਣ।" "ਭੈਣ? ਮੈਂ ਕਿਸੇ ਦੀ ਭੈਣ ਨਹੀਂ, ਮੈਂ ਕਿਸੇ ਦੀ ਧੀ ਨਹੀਂ, ਮੈਂ ਕਿਸੇ ਦੀ ਕੁਝ ਨਹੀਂ। ਇਹ ਤੇਰਾ ਬੱਚਾ?" "ਮੇਰਾ ਬੱਚਾ, ਪਰ ਇਸ ਦਾ ਕੋਈ ਬਾਪ ਨਹੀਂ।" ਮੈਂ ਸਮਝੀ ਨਹੀਂ। "ਜਦੋਂ ਮੇਰੇ ਦੇਸ਼ ਵਿੱਚ ਆਜ਼ਾਦੀ ਦੀਆਂ ਨੀਹਾਂ ਰੱਖੀਆਂ ਗਈਆਂ ਸਨ, ਨੀਹਾਂ ਵਿੱਚ ਮੇਰੀਆਂ ਹੱਡੀਆਂ ਚੁਣੀਆਂ ਗਈਆਂ ਸਨ, ਜਦੋਂ ਮੇਰੇ ਦੇਸ਼ ਵਿੱਚ ਸੁਤੰਤਰਤਾ ਦਾ ਬੂਟਾ ਲਾਇਆ ਗਿਆ ਸੀ, ਮੇਰੇ ਲਹੂ ਦਾ ਪਾਣੀ ਉਸ ਬੂਟੇ ਨੂੰ ਪਾਇਆ ਗਿਆ ਸੀ। ਜਿਸ ਰਾਤ ਮੇਰੇ ਦੇਸ਼ ਵਿੱਚ ਖੁਸ਼ੀ ਦਾ ਚਿਰਾਗ ਬਲਿਆ ਸੀ, ਉਸ ਰਾਤ ਮੇਰੀ ਇੱਜ਼ਤ ਤੇ ਮੇਰੀ ਆਬਰੂ ਦੇ ਪੱਲੇ ਨੂੰ ਅੱਗ ਲੱਗ ਗਈ ਸੀ। ਇਹ ਬੱਚਾ, ਇਹ ਬੱਚਾ ਉਸ ਰਾਤ ਦੀ ਨਿਸ਼ਾਨੀ ਹੈ, ਉਸ ਅੱਗ ਦੀ ਰਾਖ ਹੈ, ਉਸ ਜ਼ਖ਼ਮ ਦਾ ਨਿਸ਼ਾਨ ਹੈ। ਮੇਰੀ ਦੁਖੀ ਭੈਣ।" ਫਿਰ ਮੇਰੀਆਂ ਸਾਰੀਆਂ ਰਾਤਾਂ ਉਸ ਰਾਤ ਵਰਗੀਆਂ ਹੋ ਗਈਆਂ। ਮੈਂ ਤੇਰੇ ਸੁਪਨੇ ਵੇਖਦੀ ਹੁੰਦੀ ਸਾਂ। ਮੈਂ ਸੋਚਿਆ ਸੀ ਤੂੰ ਕੁਆਰੇ ਸੁਪਨਿਆਂ ਨੂੰ ਮਹਿੰਦੀ ਲਾਵੇਂਗੀ, ਮੇਰੀ ਮਾਂ ਦੇ ਵਿਹੜੇ ਵਿੱਚ ਮੇਰੇ ਦੇਸ਼ ਦੇ ਗੀਤ ਗਾਏ ਜਾਣਗੇ ਤੇ ਫਿਰ ਮੈਂ ਆਪਣੇ ਕੰਨਾਂ ਨਾਲ ਸ਼ਹਿਨਾਈਆਂ ਦੀ ਆਵਾਜ਼ ਸੁਣਾਂਗੀ। ਮੇਰੇ ਪਿੰਡ ਦੀ ਇੱਕ ਕੁੜੀ ਵਰਗਾ ਜਵਾਨ ਮੁੰਡਾ ਮੇਰੇ ਸੁਪਨਿਆਂ ਦਾ ਰਾਜਾ ਸੀ। ਮੈਂ ਤੇਰੇ ਪਰਛਾਵਿਆਂ ਨਾਲ ਖੇਡਦੀ ਪਈ ਸਾਂ। ਜਦੋਂ ਮੇਰਾ ਪਿੰਡ ਲੁੱਟਿਆ ਗਿਆ, ਮੇਰਾ ਪਿਓ ਕੋਹਿਆ ਗਿਆ, ਮੇਰੇ ਭਰਾ ਮਾਰੇ ਗਏ ਤੇ ਇੱਕ ਸੱਪ ਨੇ ਮੈਨੂੰ ਡੱਸ ਲਿਆ, ਫਿਰ ਇੱਕ ਹੋਰ ਸੱਪ ਨੇ, ਫਿਰ ਇੱਕ ਹੋਰ ਸੱਪ ਨੇ। ਮਨੁੱਖਾਂ ਦੇ ਮੂੰਹ ਵਾਲੇ ਇਹ ਕਿਹੋ ਜਿਹੇ ਸਨ ਜਿਨ੍ਹਾਂ ਦਾ ਡੰਗਿਆ ਕੋਈ ਮਰਦਾ ਨਹੀਂ, ਪਰ ਸਾਰੀ ਉਮਰ ਉਹਨਾਂ ਦੇ ਜ਼ਹਿਰ ਵਿੱਚ ਸੜਦਾ ਰਹਿੰਦਾ ਏ। ਫਿਰ ਮੈਂ ਤੇਰਾ ਇੱਕ ਹੋਰ ਪਰਛਾਵਾਂ ਵੇਖਿਆ। ਮੇਰੇ ਦੇਸ਼ ਦੇ ਲੋਕ ਆਖਣ ਲੱਗੇ ਕਿ ਇਹਨਾਂ ਸੱਪਾਂ ਤੋਂ ਮੈਨੂੰ ਬਚਾ ਲਿਆ ਜਾਵੇਗਾ। ਇਹਨਾਂ ਦਾ ਜ਼ਹਿਰ ਮੇਰੇ ਪਿੰਡੇ ਤੋਂ ਲਾਹ ਦਿੱਤਾ ਜਾਵੇਗਾ। ਮੈਂ ਫੇਰ ਪਹਿਲਾਂ ਵਰਗੀ ਭੋਲੀ ਤੇ ਸੁੱਚੀ ਕੁੜੀ ਬਣ ਜਾਵਾਂਗੀ। ਮੈਂ ਦੌੜੀ, ਤੇਰੇ ਪਰਛਾਵਿਆਂ ਦੇ ਪਿੱਛੇ ਦੌੜੀ। ਪਰ ਇਹ ਝੂਠ ਸੀ, ਸਭ ਝੂਠ ਸੀ। ਮੇਰੇ ਸੁਪਨਿਆਂ ਦੇ ਰਾਜੇ ਨੇ ਮੈਨੂੰ ਕਬੂਲਿਆ ਕੋਈ ਨਾ। ਮੈਨੂੰ ਆਪਣੀਆਂ ਮੁਹਾਠਾਂ ਤੋਂ ਮੋੜ ਦਿੱਤਾ। ਮੈਨੂੰ ਆਪਣੇ ਪੈਰਾਂ ਨਾਲੋਂ ਤਰੇੜ ਦਿੱਤਾ। ਮੈਂ ਫਿਰ ਉਸੇ ਜ਼ਹਿਰ ਵਿੱਚ ਸੜਨ ਲੱਗ ਪਈ। ਉਹਨਾਂ ਹੀ ਸੱਪਾਂ ਵਰਗੇ ਹੋਰ ਸੱਪ ਮੇਰੇ ਦੁਆਲੇ ਲਿਪਟ ਗਏ। ਤੂੰ ਬਾਹਰ ਉਹ ਗੱਡੀ ਨਹੀਂ ਵੇਖੀ? ਕਿੱਡੀ ਚਮਕਦੀ ਐ। ਇਹ ਇੱਕ ਬਹੁਤ ਵੱਡੇ ਸੱਪ ਦੀ ਗੱਡੀ ਐ। ਅੱਜ ਰਾਤ ਮੈਨੂੰ ਇਹ ਡੱਸੇਗਾ। ਜ਼ਿੰਦਗੀ ਕੋਲੋਂ ਬੋਲ ਨਾ ਹੋਇਆ। ਉਸ ਦੇ ਹੱਥ ਵਿੱਚ ਫੜੀ ਹੋਈ ਸੌਗਾਤ ਉਸ ਦੇ ਹੰਝੂਆਂ ਨਾਲ ਭਿੱਜ ਗਈ। ਇਹ ਤੂੰ ਕੀ ਲਿਆਂਦਾ ਏ? ਸੌਗਾਤ ਮੇਰੇ ਲਈ? ਤੂੰ ਵੇਖਦੀ ਨਹੀਂ, ਮੇਰੇ ਸਾਰੇ ਸਰੀਰ ਨੂੰ ਜ਼ਹਿਰ ਚੜ੍ਹਿਆ ਹੋਇਆ ਏ। ਮੈਂ ਜਦੋਂ ਤੇਰੀ ਸੌਗਾਤ ਨੂੰ ਹੱਥ ਲਾਵਾਂਗੀ, ਇਸ ਨੂੰ ਵੀ ਜ਼ਹਿਰ ਚੜ੍ਹ ਜਾਵੇਗਾ। ਇਹਨਾਂ ਰੰਗਾਂ ਨੂੰ, ਇਹਨਾਂ ਸੁਗੰਧਾਂ ਨੂੰ। ਮੇਰੇ ਰੋਮ-ਰੋਮ ਵਿੱਚ ਜ਼ਹਿਰ ਰਚਿਆ ਹੋਇਆ ਏ, ਜ਼ਹਿਰ, ਜ਼ਹਿਰ। ਪੌਣ ਨੇ ਬੇਸੁਰਤ ਜ਼ਿੰਦਗੀ ਦੇ ਮੂੰਹ ਉੱਤੇ ਆਪਣੇ ਪੱਲੇ ਦੀ ਹਵਾ ਕੀਤੀ ਤੇ ਜਦੋਂ ਜ਼ਿੰਦਗੀ ਨੂੰ ਕੁਝ ਸੁਰਤ ਆਈ, ਪੌਣ ਉਸ ਨੂੰ ਸਾਰਿਆਂ ਤੋਂ ਛੋਟੀ ਪੰਜਵੀਂ ਭੈਣ ਦੇ ਘਰ ਲੈ ਗਈ। 20 ਵਰ੍ਹਿਆਂ ਦੀ ਇੱਕ ਸੁਨੱਖੀ ਕੁੜੀ ਦੇ ਦੁਆਲੇ ਬੜੀਆਂ ਕਿਤਾਬਾਂ, ਸਾਜ਼ ਤੇ ਰੰਗ ਖਿੱਲਰੇ ਹੋਏ ਸਨ। ਜ਼ਿੰਦਗੀ ਨੇ ਇੱਕ ਸੌਖਾ ਜਿਹਾ ਸਾਹ ਭਰਿਆ। ਸਾਹਮਣੇ ਉਸ ਸੁਨੱਖੀ ਕੁੜੀ ਨੇ ਉਂਗਲ ਦੀਆਂ ਤਾਰਾਂ ਛੂਹੀਆਂ ਤੇ ਇੱਕ ਮਿੱਠਾ ਗੀਤ ਪੌਣਾਂ ਵਿੱਚ ਖਿੱਲਰ ਗਿਆ। ਕੁੜੀ ਗਾਉਂਦੀ ਰਹੀ, ਤਾਰਿਆਂ ਵਰਗੇ ਹੰਝੂ ਉਸ ਦੀਆਂ ਅੱਖਾਂ ਵਿੱਚ ਲਿਸ਼ਕਦੇ ਰਹੇ ਤੇ ਫਿਰ ਉਸਨੇ ਰੰਗਾਂ ਦੀ ਪਤਲੀ-ਪਤਲੀ ਲਕੀਰ ਨਾਲ ਇੱਕ ਕਾਗਜ਼ ਉੱਤੇ ਰੰਗਲੀ ਤਸਵੀਰ ਬਣਾਈ। ਜ਼ਿੰਦਗੀ ਦਾ ਜੀਅ ਕੀਤਾ ਉਸ ਕੁੜੀ ਦੇ ਕਲਾਕਾਰ ਹੱਥਾਂ ਨੂੰ ਚੁੰਮ ਲਵੇ। ਸੁਰਾਂ ਦਾ, ਲਫ਼ਜ਼ਾਂ ਦਾ ਤੇ ਨਕਸ਼ਾਂ ਦਾ ਇੱਕ ਜਾਦੂ ਪੌਣ ਵਿੱਚ ਘੁਲਿਆ ਹੋਇਆ ਸੀ। ਜ਼ਿੰਦਗੀ ਨੇ ਇੱਕ ਡੂੰਘਾ ਸਾਹ ਭਰਿਆ ਤੇ ਹੱਥ ਵਿੱਚ ਰੰਗਾਂ ਤੇ ਸੁਗੰਧਾਂ ਦੀ ਪਟਾਰੀ ਲੈ ਕੇ ਅਗਾਂਹ ਹੋਈ। ਕੁੜੀ ਦੀਆਂ ਅੱਖਾਂ ਵਿੱਚ ਅਚੰਭਾ ਭਰ ਗਿਆ। "ਮੈਨੂੰ ਜ਼ਿੰਦਗੀ ਆਖਦੇ ਨੇ।" "ਮੈਨੂੰ ਪਤਾ ਏ," ਕੁੜੀ ਨੇ ਆਖਿਆ, ਪਰ ਉਸ ਨੂੰ ਅੱਗੋਂ ਦੀ ਲੈਣ ਵਾਸਤੇ ਕੋਈ ਨਾ ਉੱਠੀ। ਅਚਾਨਕ ਜ਼ਿੰਦਗੀ ਦੇ ਪੈਰ ਅਟਕ ਗਏ। ਲੋਹੇ ਦੀਆਂ ਪਤਲੀਆਂ ਤਾਰਾਂ ਕਮਰੇ ਦੇ ਬੂਹੇ ਅੱਗੇ ਉਣੀਆਂ ਹੋਈਆਂ ਸਨ। "ਮੈਂ ਇਸ ਵੇਲੇ ਤੇਰਾ ਸਵਾਗਤ ਨਹੀਂ ਕਰ ਸਕਦੀ।" ਕੁੜੀ ਨੇ ਸਿਰ ਨੀਵਾਂ ਪਾ ਲਿਆ। "ਕਿਉਂ?" ਜ਼ਿੰਦਗੀ ਹੈਰਾਨ ਸੀ। "ਜੇ ਤੂੰ ਕਦੇ ਰਾਤ ਨੂੰ ਆਵੇਂ, ਜਿਸ ਵੇਲੇ ਮੈਂ ਸੌਂ ਜਾਵਾਂ ਮੇਰੇ ਸੁਪਨਿਆਂ ਵਿੱਚ, ਤੇ ਜਿਸ ਵੇਲੇ ਮੈਂ ਜਾਗਦੀ ਹੋਵਾਂ ਮੇਰੀ ਕਲਪਨਾ ਵਿੱਚ, ਮੈਂ ਤੇਰੇ ਨਾਲ ਬੜੀਆਂ ਗੱਲਾਂ ਕਰਾਂਗੀ, ਬੜਾ ਕੁਝ ਸੁਣਾਵਾਂਗੀ, ਬੜਾ ਕੁਝ ਸੁਣਾਂਗੀ। ਅੱਗੇ ਵੀ ਤਾਂ ਰੋਜ਼ ਮੈਂ ਤੇਰੇ ਪਰਛਾਵਿਆਂ ਨੂੰ ਫੜਦੀ ਆਂ। ਇਹ ਵੇਖ, ਇਹਨਾਂ ਰੰਗਾਂ ਨਾਲ ਮੈਂ ਤੇਰਾ ਪੱਲਾ ਬਣਾਇਆ ਏ। ਇਹਨਾਂ ਤਾਰਾਂ ਨਾਲ ਛੁਹਾ ਕੇ ਮੈਂ ਤੇਰੇ ਗੀਤ ਗਾਏ ਨੇ। ਐਸ ਕਲਮ ਨਾਲ ਮੈਂ ਤੇਰੇ ਪਿਆਰ ਦੀਆਂ ਕਹਾਣੀਆਂ ਕੀਤੀਆਂ ਨੇ।"
ਅੱਜ ਜਦੋਂ ਮੈਂ ਆਪ ਤੇਰੇ ਕੋਲ ਆਈ ਆਂ, ਹਾਂ, ਤੂੰ ਹੌਲੀ, ਬਹੁਤ ਹੌਲੀ, ਮੇਰੇ ਘਰ ਦੀਆਂ ਸਾਰੀਆਂ ਦੀਵਾਰਾਂ ਨੂੰ ਛੇਕ ਨੇ। ਸੈਂਕੜੇ ਤੇ ਹਜ਼ਾਰਾਂ ਅੱਖੀਆਂ ਮੇਰੀ ਰਾਖੀ ਕਰਦੀਆਂ ਨੇ। ਔਹ ਵੇਖ ਉਹਨਾਂ ਛੇਕਾਂ ਵਿੱਚ, ਤੈਨੂੰ ਹਰ ਇੱਕ ਛੇਕ ਵਿੱਚੋਂ ਭਿਆਨਕ ਅੱਖਾਂ ਵਿਖਾਈ ਦੇਣਗੀਆਂ। ਇਹ ਅੱਖਾਂ ਲਾਵੇ ਦੀਆਂ ਭਰੀਆਂ ਹੋਈਆਂ ਨੇ। ਜੇ ਮੈਂ ਤੇਰੇ ਕੋਲ ਬਹਿ ਜਾਵਾਂ, ਤੇਰੇ ਕੋਲ, ਇਹਨਾਂ ਦੇ ਤੀਰ ਹੁਣੇ ਮੇਰੇ ਰੰਗਾਂ ਦੇ ਪਿਆਲੇ ਮੂਧੇ ਕਰ ਦੇਣਗੇ। ਮੇਰੇ ਸਾਜ਼ ਦੀਆਂ ਤਾਰਾਂ ਉਖਾੜ ਦੇਣਗੇ। ਮੇਰੇ ਗੀਤਾਂ ਦੇ ਇੱਕ-ਇੱਕ ਅੱਖਰ ਨੂੰ ਵਿੰਨ੍ਹ ਦੇਣਗੇ। ਤੇ ਇਹਨਾਂ ਦਾ ਲਾਵਾ? ਪਰ ਇਹ ਲੋਕ ਤੇਰੇ ਗੀਤ ਸੁਣਦੇ ਨੇ, ਤੇਰੀਆਂ ਕਹਾਣੀਆਂ ਪੜ੍ਹਦੇ ਨੇ, ਤੇਰੇ ਚਿੱਤਰਾਂ ਨੂੰ ਵੇਖਦੇ ਨੇ। ਇੱਥੋਂ ਦੇ ਕਲਾਕਾਰ ਤੇਰੀਆਂ ਗੱਲਾਂ ਕਰ ਸਕਦੇ ਨੇ, ਪਰ ਤੇਰਾ ਮੂੰਹ ਨਹੀਂ ਵੇਖ ਸਕਦੇ ਤੇ ਜਿਹੜਾ ਤੇਰਾ ਮੂੰਹ ਵੇਖ ਲਵੇ, ਉਸ ਮਨਸੂਰ ਨੂੰ ਮੌਤ ਦੀ ਸਜ਼ਾ ਦਿੱਤੀ ਜਾਂਦੀ ਹੈ। ਤੂੰ ਹੁਣ ਚਲੀ ਜਾ ਜ਼ਿੰਦਗੀ, ਕੋਈ ਵੇਖ ਲਵੇਗਾ। ਮੇਰੇ ਸੁਪਨਿਆਂ ਤੋਂ ਸਿਵਾ ਮੇਰੇ ਕੋਲ ਕੋਈ ਥਾਂ ਨਹੀਂ ਜਿੱਥੇ ਮੈਂ ਤੈਨੂੰ ਬਿਠਾ ਸਕਾਂ। ਮੈਂ ਤੇਰੇ ਲਈ ਇੱਕ ਸੌਗਾਤ ਲਿਆਂਦੀ ਹੈ। ਉਹ ਵੀ ਮੈਂ ਉਸੇ ਵੇਲੇ ਲਵਾਂਗੀ। ਜ਼ਰੂਰ ਆਵੀਂ, ਮੈਂ ਸੁੱਤੇ ਬਹਿਸ਼ਤਾਂ ਉਸਾਰਾਂਗੀ। ਤੂੰ ਆਵੀਂ ਜ਼ਿੰਦਗੀ, ਮੈਂ ਤੇਰੀਆਂ ਸੌਗਾਤਾਂ ਨਾਲ ਆਪਣੇ ਸਵਰਗਾਂ ਨੂੰ ਸਜਾਵਾਂਗੀ। ਤੂੰ ਜ਼ਰੂਰ ਆਵੀਂ। ਤੇ ਫੇਰ ਸਵੇਰ ਉੱਠ ਕੇ ਮੈਂ ਤੇਰੇ ਪਿਆਰ ਦਾ ਨਗ਼ਮਾ ਲਿਖਾਂਗੀ, ਤੇਰੇ ਰੂਪ ਦਾ ਚਿੱਤਰ ਬਣਾਵਾਂਗੀ, ਤੇਰੀ ਸੁੰਦਰਤਾ ਦਾ ਗੀਤ ਗਾਵਾਂਗੀ। ਪਰ ਹੁਣ ਤੂੰ ਚਲੀ ਜਾ, ਕੋਈ ਵੇਖ ਲਵੇਗਾ। ਤੇ ਕੁੜੀ ਨੇ ਜ਼ਿੰਦਗੀ ਵਾਲੇ ਪਾਸੇ ਪਿੱਠ ਕਰ ਲਈ।